ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੋਧ ਜਮਹਿਮ ਹੈ। ਉਹਦੀ ਲੜੀ ਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅਦਿੱਤਿਆ ਜੀ ਦੀ ਹਿਦਾਇਤਾਂ ਮੁਤਾਬਕ ਜੋ ਨਸ਼ੇ ਤੇ ਔਰ ਕ੍ਰਿਮੀਨਲਜ਼ ਖਿਲਾਫ ਜਮਹਿਮ ਸ਼ੁਰੂ ਕੀਤੀ ਹੋਈ ਹੈ। ਉਹਦੀ ਲੜੀ ਵਿੱਚ ਕੱਲ ਬਰਿਆਰ ਨਾਕੇ ਤੇ ਅ ਥਾਣਾ ਦਿਨਾਂਦਰਗੜੀ ਪੁਲਿਸ ਨੇ ਚਾਰ ਜਿਹੜਿਆ ਮੁਜਰਮ ਗ੍ਰਫਤਾਰ ਕੀਤੇ ਸੀ। ਉਹਨਾਂ ਵਿੱਚ ਦੋਨੇ ਜਿਹੜੇ ਉਹ ਮੀਆਂ ਬੀਬੀ ਨੇ ਇਹਨਾਂ ਵਿੱਚ ਇੱਕ জাকਰ ਹੈ, ਦੂਜਾ ਸਦਾਮ ਹੈ। ਤੀਜਾ ਰਜ਼ੀਆ ਹੈ ਔਰ ਚੌਥੀ ਜੀਲੋ ਜੀਲੋ ਨਾਂ ਦੀ ਔਰਤ ਹੈ ਇਹ ਬੋਧੇਵਾਲ ਫਤੇਗੜ ਚੂੜੀਆਂ ਅਤੇ ਦੂਜੇ ਦੋ ਪੰਡੋਰੀ ਜ਼ਿਲ੍ਹਾ ਅਮਰਸਰ ਦੇ ਰਹਿਣ ਵਾਲੇ ਆ ਇਹਨਾਂ ਕੋਲੋਂ 260 ਗ੍ਰਾਮ ਹੀਰਨ ਬਰਾਮਦ ਹੋਈ ਸੀ ਔਰ ਇਹਨਾਂ ਦੇ ਕੋਲੋਂ 1000 ਰੁਪਏ ਡਰੱਗ ਮਣੀ ਇਹ ਤੋਂ ਇਲਾਵਾ ਆਪਾਂ ਇਹਨਾਂ ਦੇ ਖਿਲਾਫ ਪਰਚਾ ਦਰਜ ਕਰ ਲਿਆ ਐਫ ਆਈ ਆਰ ਨੰਬਰ 177 ਐਨ ਡੀ ਪੀ ਐਸ ਐਕਟ ਦੇ ਦੀਨ ਥਾਣਾ ਦੀਨਾਨਗਰ ਔਰ ਇਹਨਾਂ ਦੇ ਬੈਕਵਰਡ ਲਿੰਕ ਆਪਾਂ ਸਟੈਬਲਿਸ਼ ਕਰ ਰਹੇ ਆ ਇਹਨਾਂ ਦਾ ਪੁਲਿਸ ਰਿਮਾਂਡ ਆਪਾਂ ਲੈ ਲਿਆ ਤੇ ਅੱਗੇ ਇਹਨਾਂ ਦਾ ਇਨਵੈਸਟੀਗੇਸ਼ਨ ਕਰਕੇ ਤੇ ਆਪਾਂ ਇਹਨੂੰ ਬੈਕਵਰਡ ਲਿੰਕ ਤੱਕ ਪਹੁੰਚਣ ਦੀ ਕੋਸ਼ਿਸ਼ ਕਰਾਂਗੇ ਔਰ ਆਪਾਂ ਨੂੰ ਆਸ ਹੈ ਕਿ ਆਪਾਂ ਹੋਰ ਇਹਨਾਂ ਵਿੱਚ ਗ੍ਰਿਫਤਾਰੀਆਂ ਕਰ ਪਾਵਾਂਗੇ ਇਸ ਤੋਂ ਇਲਾਵਾ ਕੁਝ ਦਿਨ ਪਹਿਲਾਂ ਥਾਣਾ ਪੁਰਾਣਾ ਸ਼ਾਲਾ ਇੱਕ ਪਰਚਾ ਦਰਜ ਹੋਇਆ ਸੀ ਆਰਮਜ਼ੈਕਟ ਦਾ ਜਿਹਦੇ ਵਿੱਚ ਇੱਕ ਦੋਸ਼ੀ ਅਸ਼ੋਕ ਵਾਸੀ ਔਰ ਜਿਹੜਾ ਗ੍ਰਫਤਾਰ ਕੀਤਾ ਸੀ ਉਹਦੇ ਕੋਲ ਪਿਸਤਲ ਬਰਾਮਦ ਹੋਇਆ ਸੀ ਔਰ ਦੋ ਰਾਉਂਡ ਬਰਾਮਦ ਹੋਏ ਸੀ ਇਹ ਪਿਸਤਲ 32 ਬੋਰ ਦਾ ਸੀ ਉਸ ਦੀ ਪੁੱਛਗਿੱਛ ਦੌਰਾਨ ਇੱਕ ਹੋਰ ਦੋਸ਼ੀ ਅਮਨਦੀਪ ਸਿੰਘ ਜੋ ਕਿ ਬਰਾਮਪੁਰ ਦਾ ਰਹਿਣ ਵਾਲਾ ਹੈ ਇਹਨੂੰ ਗ੍ਰਫਤਾਰ ਕੀਤਾ ਇਹਦੇ ਕੋਲ ਇੱਕ ਪਿਸਤਲ 32 ਬੋਰ ਔਰ ਤਿੰਨ ਇਹਨਾਂ ਕੋਲ ਲਾਈਵ ਕਾਰਟ੍ਰਿਜ ਬਰਾਮਦ ਹੋਇਆ ਇਸ ਦੀ ਆਪਾਂ ਵੀ ਪੁੱਛਗਿੱਛ ਕਰ ਰਹੇ ਆ ਪੁਲਿਸ ਰਿਮਾਂਡ ਲਿਆ ਹੋਇਆ ਔਰ ਪ੍ਰੋਬੇਬਲੀ ਸਾਨੂੰ ਆਸ ਹੈ ਕਿ ਇਹਦੇ ਵਿੱਚ ਆਪਾਂ ਹੋਰ ਗ੍ਰਫਤਾਰੀਆਂ ਕਰ ਪਾਵਾਂਗੇ ਗੰਡੀ ਕਿਸੇ ਅਕਰ ਜਿਹੜਾ ਪਰਚਾ ਸੀ ਉਹ ਸਿਰੇ ਦੋਸ਼ੀ ਸੀ ਕਿ ਉਹ ਪਹਿਲੇ ਲਿਖ ਸੀ ਕਿ ਸਰ ਇਹਦੀ ਜਾਂਚ ਕਰ ਰਹੇ ਆ ਆ ਬਟੇ ਜੋ ਹੁਣ ਤੱਕ ਦੀ ਇਨਫੋਰਮੇਸ਼ਨ ਹੈ ਪੀ ਰੀਸੈਂਟਲੀ ਇਸ ਕ੍ਰਾਈਮ ਚ ਆਇਆ ਹੈ ਔਰ ਇਹ ਚਾਰੇ ਜਿਹੜੇ ਆ ਜਿਹੜਾ ਇੱਕ ਦੋ ਜੋੜੇ ਸਨ ਬੇਸਿਕਲੀ ਇਹ ਆਪਣੇ ਆਪ ਨੂੰ ਸ਼ੋ ਕਰ ਰਹੇ ਸੀ ਕਿ ਮੈਰਿਡ ਕਪਲ ਹੈ ਤਾਂ ਕਿ ਜਿਹੜਾ ਪੁਲਿਸ ਨੇ ਅਤੇ ਜਿਆਦਾ ਡਾਊਟ ਨਾ ਕਰੇ ਸੋ ਇਸ ਆਰਟ ਦੇ ਵਿੱਚ ਇਹ ਜਿਹੜਾ ਨਸ਼ਾ ਕੈਰੀ ਕਰ ਰਹੀ ਸੀ